F I R F I R the copy ਦਿਓ।
ਉਹ ਯਾਰ ਸੀਟ ਤੇ ਪਿੱਛੇ ਨੂੰ ਕਰ ਲੈਣਾ, ਜੇ ਚਲਾਨ ਦੇ ਦੋ ਵਾਰੀ ਚਲਾ ਕੇ ਜਾਣੀ ਆ, ਰਹਿਣ ਦੇ, ਜਦੋਂ ਜਾਣਾ ਉਹ ਕਰ ਲਈ।
ਆਹੋ, ਤੇ ਪੌਣੇ ਨੌਂ ਵਜੇ ਉਹਦੀ ਇੱਥੇ ਤੇ ਸ- ਸਾਢੇ ਅੱਠ ਪੌਣੇ ਨੌਂ ਵਜੇ ਦਾ ਇੱਥੇ ਐਕਸੀਡੈਂਟ ਹੁੰਦਾ ਜੀ। ਸਾਨੂੰ ਪਤਾ ਲੱਗਾ, ਅਸੀਂ ਸਾਰਾ ਪਿੰਡ ਤਰਾੜ।
ਕਿਹੜੇ ਪਿੰਡ ਦਾ ਸੀਗਾ ਜੀ?
ਮੈਂ ਰੂਪਲਾਲ ਤਰਾੜ, ਜੁਆਇੰਟ ਸੈਕਟਰੀ ਆਪਣੇ ਅੰਬੇਦਕਰ ਸੈਨਾ ਪੰਜਾਬ, ਜੁਆਇੰਟ ਸੈਕਟਰੀ।
ਮੁੰਡੇ ਦਾ ਕੀ ਨਾਮ ਸੀਗਾ ਜੀ?
ਉਹਨਾਂ ਰਾਹੁਲ ਸੀਗਾ ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਵੀਹ ਬਾਈ ਸਾਲ ਦੀ ਉਮਰ ਸੀ।
ਅੱਛਾ ਜੀ, ਤੇ ਐਕਸੀਡੈਂਟ ਹੋਇਆ ਕਾਹਦੇ ਨਾਲ ਜੀ?
ਆਹ ਟਰੇਲਾ ਖੜਾ ਜੀ।
ਇਹ ਟਰਾਲਾ ਪਤਾ ਕੁਛ ਕੀ
ਇਹਨੇ ਉਹ ਦਾ ਜਿਹਦਾ ਮੁੰਡਾ ਜਿਹੜਾ ਨਾਲ ਸੀ, ਉਹਨੇ ਦੱਸਿਆ ਵੀ ਸਾਈਡ ਮਾਰੀ ਆ, ਸਾਈਡ ਮਾਰ ਕੇ ਇਹ ਡਿੱਗ ਪਿਆ, ਇਹ ਇੱਧਰ ਨੂੰ ਡਿੱਗ ਪਿਆ ਤੇ ਮੁੰਡਾ ਜਿਹੜਾ ਦੂਜਾ ਨਾਲ ਦਾ ਉੱਧਰ ਨੂੰ ਡਿੱਗ ਪਿਆ।
ਤੁਹਾਨੂੰ ਕਿੰਨੇ ਵਜੇ ਸੂਚਨਾ ਮਿਲੀ ਸੀ?
ਸਾਨੂੰ ਪੰਦਰਾਂ ਵੀਹ ਮਿੰਟ ਦੀ ਸੂਚਨਾ ਮਿਲ ਗਈ ਜੀ, ਪੌਣੇ ਦਸ ਦਸ ਵਜੇ ਤੋਂ ਪਹਿਲਾਂ ਪਹਿਲਾਂ ਸੂਚਨਾ ਮਿਲ ਗਈ ਸਾਨੂੰ।
ਇਹ ਟਰਾਲਾ ਕਿੰਨੀ ਕੰਪਨੀ ਦਾ ਵਾ, ਕਾਹਦਾ ਵਾ ਟਰਾਲਾ?
ਪਤਾ ਨਹੀਂ ਕਿਹਦਾ ਕੰਪਨੀ ਦਾ ਕਿਹਦਾ, ਇਹਨਾਂ ਪੁਲਿਸ ਵਾਲਿਆਂ ਨੂੰ ਪਤਾ ਹੋ ਜੀ।
ਅੱਛਾ ਜੀ, ਹੁਣ ਮੁੰਡਾ
ਮੁੰਡਿਆਂ ਨੇ, ਆਟੋ ਵਾਲਿਆਂ ਨੇ ਮੂਹਰੇ, ਇਹ ਦੌੜ ਚੱਲਿਆ ਸੀ, ਆਟੋ ਵਾਲਿਆਂ ਨੇ ਪਤਾ ਨਹੀਂ ਕਿਹੜਾ ਸੀ ਆਟੋ ਵਾਲਾ, ਉਹਨਾਂ ਨੇ ਮੂਹਰੇ ਲਾ ਕੇ ਤੇ ਇਹਨੂੰ ਟਰਾਲਾ ਰੋਕਿਆ, ਆਪ ਅੱਗੇ ਦੌੜ ਗਿਆ ਤੇ ਟਰਾਲਾ ਖੜਾ ਕਰ ਗਿਆ।
ਹੁਣ ਰਸਤਾ ਬੰਦ
ਟਰਾਲਾ ਭਜਾ ਲਿਆ ਸੀ ਮੌਕੇ?
ਭਜਾ ਲਿਆ ਸੀ, ਹਾਂਜੀ ਹਾਂਜੀ।
ਹੁਣ ਰਾਹ ਬੰਦ ਕੀਤਾ ਗਿਆ, ਕੀ ਹੈਗਾ ਜੀ?
ਰਾਹ ਬੰਦ ਕੀਤਾ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਬੱਚੇ ਦਾ ਇਨਸਾਫ।
ਨਹੀਂ, ਤੁਸੀਂ ਕਹਿੰਦੇ ਹੋ ਬੱਚੇ ਦੀ ਵੀਹ ਸਾਲ ਦੀ ਉਮਰ ਸੀ?
ਹਾਂਜੀ।
ਬਾਈ ਵੀਹ ਬਾਈ ਸਾਲ ਦੀ ਉਮਰ ਸੀ, ਕੰਮ ਤੇ ਜਾ ਰਿਹਾ ਸੀ।
ਹਾਂਜੀ।
ਇਹ ਪਰਿਵਾਰ ਦੇ ਵਿੱਚ ਹੋਰ ਵੀ ਇਹਦੇ ਨਾਲ ਕੋਈ ਹੈ?
ਇੱਕ ਬ੍ਰਦਰ ਸੀ ਉਹਦਾ, ਮੁੰਡਾ ਉਹਦਾ ਸ਼ਾਗਿਰਦ ਸੀ ਨਾਲ, ਜਿਹੜਾ ਉਹਦਾ ਕੰਮ ਸਿੱਖਦਾ ਉਹਦੇ ਕੋਲੋਂ, ਉਹਦਾ ਨਾਲ ਸ਼ਾਗਿਰਦ ਸੀਗਾ, ਉਹ ਨਾਲ ਆ ਮੁੰਡਾ ਵੀ ਇੱਥੇ, ਸੁੱਖ ਮੁੰਡੇ ਦਾ ਨਾਂ ਆ, ਖੁਰਦ ਕਿੰਗਰੇ ਤੋਂ ਆਓ। ਇਹ ਅੱਜ ਪਹਿਲੇ ਦਿਨ ਲੁਧਿਆਣੇ ਜਾ ਰਹੇ ਕੰਮ ਕਰਨ।
ਪ੍ਰਸ਼ਾਸਨ ਤੋਂ ਤੁਹਾਡੀ ਕੀ ਮੰਗ ਕੀ ਹੈ?
ਪ੍ਰਸ਼ਾਸਨ ਤੋਂ ਮਾਂ ਇਨਸਾਫ ਹੋਣਾ ਚਾਹੀਦਾ ਜੀ ਬਸ।
ਜੇ ਮਤਲਬ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਧਰਨਾ ਕਦ ਤੱਕ ਜਾਰੀ ਰਹੇਗਾ?
ਜੇ ਇਨਸਾਫ ਨਾ ਮਿਲੂ ਤਾਂ ਫਿਰ ਧਰਨਾ ਇਦੋਂ ਡਬਲ ਕੀਤਾ ਜਾਊਗਾ ਜੀ।
ਦੇਖੋ ਇੱਕ
ਸਰਕਾਰੀ ਆ?
ਨਹੀਂ ਨਹੀਂ ਨਹੀਂ, ਪ੍ਰਾਈਵੇਟ। ਮੁੰਡਾ ਤਾਂ ਵੀਹ ਸਾਲ ਦਾ ਹੈ, ਉਹ ਨੌਕਰੀਆਂ ਕਿੱਥੇ ਨੌਕਰੀਆਂ ਦਾ ਚੋਰ ਖਾ ਜਾਂਦੇ ਸਾਰੇ।
ਪ੍ਰਾਈਵੇਟ ਕੰਮ ਕਰਦਾ। ਅੱਛਾ ਭਾਈ, ਦਿਖਾ ਸਕਦੇ ਹੋ ਕਿਹੜੀ ਬਾਈਕ ਆ ਉਹਨਾਂ ਦੀ?
ਉਹਨਾਂ ਦੀ ਬਾਈਕ ਤਾਂ ਸਪਲੈਂਡਰ ਹੈ, ਉਹ ਖੜੀ ਹੈ। ਬਾਈਕ ਨੂੰ ਕੁਝ ਨਹੀਂ ਹੋਇਆ, ਮੁੰਡੇ ਦੇ ਉ- ਸਿਰ ਦੇ ਉੱਤੋਂ ਦੀ ਕ੍ਰੋਸ ਹੋ ਗਿਆ।
ਇਹ ਸਰ ਕੇਸੀ ਦਾ ਟਿੱਪਰ ਲੱਗਦਾ ਤੁਹਾਨੂੰ?
ਇਹ ਸਰ ਪਤਾ ਨਹੀਂ ਕਾਹਦਾ ਟਿੱਪਰ ਹੈ, ਸਾਨੂੰ ਨਹੀਂ ਇਹਦਾ ਪਤਾ। ਬਸ ਸਾਨੂੰ ਇਹ ਚਾਹੀਦਾ, ਬੰਦਾ ਚਾਹੀਦਾ ਇਹ ਸਾਨੂੰ, ਅਸੀਂ ਉਹਨੂੰ ਆਪ ਹੀ ਦੇਖ ਲਾਂਗੇ ਬਾਅਦ ਵਿੱਚ।
ਮੌਕੇ ਡਰਾਈਵਰ ਭੱਜ
ਮੌਕੇ ਡਰਾਈਵਰ ਭੱਜ ਗਿਆ ਜੀ।
ਅੱਛਾ, ਨਹੀਂ, ਮੌਕੇ ਤੇ ਜਦੋਂ ਪੁਲਿਸ ਨੂੰ ਫੋਨ ਕੀਤਾ ਆ ਗਈ ਮੌਕੇ ਤੇ?
ਪੁਲਿਸ ਨੇ ਪੁਲਿਸ ਨਹੀਂ ਆਈ, ਪੁਲਿਸ ਵਾਲ ਕੋਈ ਨਹੀਂ ਆਇਆ। ਆ ਚੌਂਕੀ ਹੈ, ਪੁਲਿਸ ਇੱਥੋਂ ਵੀ ਨਹੀਂ ਆਈ।
ਅੱਛਾ।
ਅੱਜ ਘੰਟੇ ਬਾਅਦ ਪੁਲਿਸ ਆਈ ਹੈ।
ਬਾਈ, ਤੁਹਾਡੇ ਕੀ ਲੱਗਦੇ ਹੋ?
ਉਹ ਬ੍ਰਦਰ ਆ ਮੇਰੇ ਯਾਰ, ਛੋਟੇ ਬਰ- ਤਾਏ ਦੇ ਮੁੰਡੇ, ਚਾਚੇ ਦੇ ਮੁੰਡੇ ਸਾਡੇ, ਕੋਈ ਚੱਕਰ ਨਹੀਂ, ਠੀਕ ਹੈ, ਪਿੰਡੋਂ ਸਾਡੇ ਆ।
ਕਿਹੜੀ ਜਗ੍ਹਾ ਤੋਂ ਕਿੱਥੇ ਜਾ ਰਹੇ?
ਤਰਾੜ ਪਿੰਡ ਤੋਂ ਹੈ ਉਹ- ਉਹ ਆਪਣੇ ਕੰਮ ਜਾ ਰਿਹਾ ਸੀ, ਕੰਮ ਤੇ ਜਾ ਰਿਹਾ ਸੀ।
ਭਾਈ, ਕਿਹੜੀ ਜਗ੍ਹਾ ਜਾ ਰਿਹਾ?
ਪਿੰਡ ਤੋਂ ਕਿੱਥੇ ਜਾ
ਇਹ ਨਹੀਂ ਸਾਨੂੰ ਪਤਾ, ਸਵੇਰੇ ਸਵੇਰੇ ਕੰਮ ਕਿੱਥੇ ਜਾਂਦਾ ਉਹ, ਬੱਲਾਂ ਲਾ- ਉਹ ਬੱਲਾਂ ਵਾਲੀ ਸਾਈਡ ਉਹਦੀ ਕੰਮ ਚੱਲਦਾ ਉਹ ਯਾਰ, ਬਿਜਲੀ ਦਾ ਕੰਮ ਕਰਦਾ।
ਮਾੜਾ ਰਵਿਦਾਸ ਚੌਂਕ ਤੋੜ ਕੇ।
ਨਾਮ ਕੀ ਮੁੰਡੇ ਦਾ?
ਰਾਹੁਲ ਨਾਮ ਹੈ ਛੋਟਾ।
ਉਮਰ ਕਿੰਨੀ ਮੁੰਡੇ ਦੀ?
ਮੁੰਡੇ ਦੀ ਵੀਹ ਸਾਲ ਉਮਰ ਹੈ।
ਮੈਰਿਡ ਆ ਬਾਈ?
ਨਹੀਂ ਨਹੀਂ ਨਹੀਂ, ਅਨਮੈਰਿਡ ਹੈ ਯਾਰ, ਬੱਚਾ ਹਲੇ ਉਹ।
ਠੀਕ ਹੈ, ਉਹਦੇ ਘਰ ਦੇ ਰੋ ਰੋ ਪਾਗਲ ਹੋਏ ਪਏ ਆ। ਸਾਡੇ ਨਾਲ ਕੋਈ ਸਹਿਯੋਗ ਨਹੀਂ ਇਹਨਾਂ ਦਾ ਅਜੇ ਤੱਕ। ਇਹਨਾਂ ਨੇ ਦੇਖਿਆ ਨਹੀਂ, ਉਹ ਬੰਦਾ ਨਹੀਂ ਲੱਭ ਰਹੇ, ਉਹਨਾਂ ਦਾ ਕੁਛ ਨਹੀਂ ਕਰ ਰਹੇ। ਉਹ- ਉਹ ਨ- ਉਹਨਾਂ ਨੂੰ ਸੱਦੋ ਇੱਥੇ ਜਿਹਨਾਂ ਡਰਾਈਵਰ।
ਜਾਂ ਸਾਨੂੰ ਡਰਾਈਵਰ ਚਾਹੀਦਾ, ਕਾਰਵਾਈ ਜਿਹੜੀ ਹੋਵੇ ਉਹਦੇ ਤੇ।
ਹਾਂ, ਕਾਰਵਾਈ ਕਰਾਂਗੇ ਅਸੀਂ ਪੂਰੀ ਕਰਨਾ ਤੇ ਨਹੀਂ ਤਾਂ ਅਸੀਂ ਗੱਡੀ ਨੂੰ ਅੱਗ ਲਾ ਦੇਣੀ ਅੱਧੇ ਘੰਟੇ ਦੇ ਅੰਦਰ ਅੰਦਰ। ਜੋ ਮਰਜ਼ੀ ਪ੍ਰਸ਼ਾਸਨ ਕਰਦਾ ਕਰ ਲਵੇ, ਅਸੀਂ ਗੱਡੀ ਨੂੰ ਅੱਗ ਲਾ ਦੇਣੀ ਆ।
ਅਸੀਂ ਚੱਕਾ ਹਾਈਵੇ ਰੋ ਜਾਮ ਕਰਾਂਗੇ।
ਸਾਨੂੰ ਉਹ- ਅਸੀਂ ਚੱਕਾ ਜਾਮ ਕਰ ਦੇਣਾ ਹੁਣੇ ਹੀ। ਅਸੀਂ ਇਹਨਾਂ ਨੂੰ ਜੋ ਮਰਜ਼ੀ ਇਹ ਕਰਦੇ ਪ੍ਰਸ਼ਾਸਨ ਸਾਡੇ ਨਾਲ, ਠੀਕ ਆ।
ਸਾਨੂੰ ਇਨਸਾਫ ਚਾਹੀਦਾ।
ਸਾਨੂੰ ਇਨਸਾਫ ਚਾਹੀਦਾ।
ਦੱਸ ਕਿ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਪਹੁੰਚਿਆ, ਆਪਾਂ ਇਹਨਾਂ ਨਾਲ ਵੀ ਗੱਲਬਾਤ
ਬਾਈ, ਕਿਹੜਾ ਕਿਹੜਾ ਪਿੰਡ ਆਪਣਾ?
ਤਰਾੜ ਪਿੰਡ ਹੈ ਸਾਡਾ।
ਆਪਣਾ ਨਾਮ ਕੀ ਤੁਹਾਡਾ ਨਾਂ ਕੀ?
ਮਲਕੀਤ ਦਾ ਨਾਮ ਮੇਰਾ।
ਕਰੀਬ ਕਿੰਨੇ ਵਜੇ ਦੀ ਘਟਨਾ, ਤੁਹਾਨੂੰ ਕਦੋਂ ਪਤਾ ਲੱਗਾ ਹੈ?
ਇਹ ਸਾਨੂੰ ਅੱਧਾ ਘੰਟਾ ਘੰਟਾ ਕੁ ਨੌ ਕੁ ਵਜੇ ਦੇ ਕਰੀਬ ਹੋਈ ਆ।
ਨੌ ਕੁ ਵਜੇ ਦੇ ਕਰੀਬ ਹੈ ਭਾਈ, ਨੌ ਕੁ ਵਜੇ ਦੇ।
ਕਿਹੜੇ ਹਸਪੀਟਲ ਲੈ ਕੇ ਗਏ ਉਹਨੂੰ?
ਉਹ ਸਿਵਲ ਹਸਪੀਟਲ ਲੈ ਕੇ ਪੋਸਟਮਾਰਟਮ ਲਈ ਸਾਡੇ ਮੇ ਵੀ ਲੈ ਗਏ ਉਹਨੂੰ।
ਤੇ ਬੰਦਾ ਠੀਕ ਹੈ ਕਿ?
ਨਹੀਂ, ਉਹ ਐਕਸਪਾਇਰ ਹੋ ਗਿਆ ਮੌਕੇ ਤੇ।
ਮੁੰਡੇ ਦੀ ਡੈਥ ਹੋ ਗਈ ਭਾਈ।
ਅੱਛਾ, ਮੌਕੇ ਤੇ ਡੈਥ ਹੋ ਗਈ ਹੈ ਤੇ ਬ- ਜਿਹੜਾ ਡਰਾਈਵਰ ਉਹ ਮੌਕੇ ਤੇ ਦੌੜ ਗਿਆ।
ਹਾਂਜੀ, ਉਹ ਮੌਕੇ ਤੇ ਭੱਜ ਗਿਆ ਜਨਾਬ।
ਫਰਾਰ ਆ।
ਬਾਈ, ਪਰਿਵਾਰ ਚ ਕੌਣ ਕੌਣ ਹੈ ਇਹਦੇ ਮੁੰਡੇ ਦੇ?
ਪਰਿਵਾਰ 'ਚ ਤਾਂ ਡੈਡੀ ਤਾਂ ਹੈ ਹੀ ਨਹੀਂ ਇਹਦੇ ਵਿਚਾਰੇ, ਉਹ ਤਾਂ ਪੰਜ ਛੇ ਸਾਲ, ਦੋ ਭਰਾ ਭਰਾ ਆ ਇਹ, ਇੱਕ ਵੱ- ਇਹ ਛੋਟਾ ਮੁੰਡਾ ਹੈ ਉਹਨਾਂ ਦਾ ਤੇ ਇੱਕ ਮਾਂ ਆ, ਉਹ ਵਿਚਾਰੀ ਰੋ ਰੋ ਪਾਗਲ ਹੋਈ ਪਈ ਆ।
ਠੀਕ ਹੈ, ਠੀਕ ਹੈ ਬਾਈ।
ਸਾਡੇ ਆਉਣ ਤੋਂ ਪਹਿਲਾਂ ਤਾਂ ਹੋ ਚੁੱਕਾ ਸੀ ਐਕਸੀਡੈਂਟ ਦਾ, ਹੁਣ ਤੋਂ ਪਹਿ- ਬਾਅਦ 'ਚ ਪਤਾ ਲੱਗਾ ਨਾ ਐਕਸੀਡੈਂਟ ਹੋਇਆ।
ਹਾਂਜੀ ਹਾਂਜੀ, ਤੁਹਾਨੂੰ ਕਿੰਨੇ ਵਜੇ ਸੂਚਨਾ ਮਿਲੀ ਸਾਰੀ?
ਸਾਨੂੰ ਸੂਚਨਾ ਕਰੀਬ ਕੋਈ ਸਾਢੇ ਕੁ ਨੌ ਵਜੇ ਦੇ ਕਰੀਬ ਮਿਲੀ ਹੈ।
ਹਾਂਜੀ।
ਪਰ ਜਿਹੜਾ ਅਹ, ਤੇ ਅਸੀਂ ਮੌਕੇ ਤੇ ਜਦੋਂ ਪੁੱਜੇ ਆ ਤੇ ਇਹ ਜਿਹੜਾ ਐਕਸੀਡੈਂਟ ਹੋਇਆ ਵਾ, ਨਾਲ ਹੀ ਇੰਡੀਅਨ ਬੈਂਕ ਹੈਗਾ ਵਾ, ਉਹਦੇ ਸਾਹਮਣੇ ਕਹਿੰਦੇ ਹੋਇਆ ਵਾ।
ਅੱਛਾ ਜੀ।
ਪਿਛਲਾ ਟਾਇਰ ਜਿਹੜਾ ਟਰਾਲੇ ਦਾ ਵਾ, ਉਹ ਜਿਹੜਾ ਮੁੰਡਾ ਡੈਥ ਹੋਈ ਆ ਰਾਹੁਲ, ਉਹ ਪਿਛਲੇ ਟਾਇਰ ਦੇ ਥੱਲੇ ਇੱਕ ਦਾਖਲ ਦਾ ਸਿਰ ਆ।
ਅੱਛਾ ਜੀ, ਫਿਰ ਉੱਥੋਂ ਭਜਾ ਕੇ ਲਿਆਇਆ ਉੱਥੋਂ?
ਥੋੜਾ ਹੀ ਆ।
ਨਹੀਂ, ਭਜਾ ਕੇ ਲਿਆਇਆ ਉਹਨੂੰ ਉੱਥੋਂ, ਉਸ ਤੋਂ ਬਾਅਦ ਆ ਕੇ ਕਹਿੰਦੇ ਵੀ ਅਸੀਂ ਆਟੋ ਵਾਲੇ ਨੇ ਰੋਕਿਆ ਉਹਨੂੰ।
ਨਹੀਂ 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 ਉਹ ਨਹੀਂ ਭਜਾਇਆ ਨਹੀਂ ਉਹਨੇ, ਮਤਲਬ ਕਿ ਉੱਥੇ ਖੜਾ ਕਰ ਲਿਆ ਨਾਲ ਹੀ ਉਹਨਾਂ ਨੂੰ ਪਤਾ ਲੱਗਾ।
ਨਹੀਂ, ਖੜਾ ਉੱਥੋਂ ਮੌਕੇ ਤੋਂ ਤਾਂ ਲਿਆ ਗਿਆ, ਤੁਸੀਂ ਕਹਿੰਦੇ ਪਿੱਛੋਂ ਇੱਥੋਂ ਕਿੰਨੇ ਕਿੰਨੀ ਕਿੰਨੀ ਦੂਰੀ?
ਹਾਂ, ਨਾਲ ਹੀ ਬਿਲਕੁਲ ਉਹ ਸਾਹਮਣੇ ਆਹ ਦੇਖੋ ਨਾ, ਇੱਧਰ ਦੇਖ ਲਓ, ਆਹ ਬੈਂਕ ਕਿੰਨੀ ਦੂਰ ਹੈ, ਬੈਂਕ ਦਿਖ ਰਿਹਾ।
ਸਰ, ਇੱਕ ਮੇਰੀ ਜਿਹੜੇ ਮੇਰਾ ਸਵਾਲ ਆ, ਕਿਉਂਕਿ ਮੇਨ ਚੀਜ਼ ਜਦੋਂ ਐਕਸੀਡੈਂਟ ਹੁੰਦਾ ਉਦੋਂ ਡਰਾਈਵਰ ਦਾ ਸਾਰੇ ਪੰਦਰਾਂ ਵੀਹ ਫੁੱਟ ਉਹਦਾ ਫਰਜ਼ ਬਣਦਾ ਵੀ ਉਹਦਾ ਦੇਖਣਾ ਵੀ ਕੀ ਹੋਇਆ ਕੀ ਨਹੀਂ ਹੋਇਆ।
ਗੱਡੀ ਦਸ ਪੰਦਰਾਂ ਵੀਹ ਫੁੱਟ ਅੱਗੇ ਜਾਂਦੀ ਹੈ। ਹਾਂ,
ਤਾਂ ਜਿਹੜੇ ਹਿੱਟ ਐਂਡ ਰਨ ਜਿਹੜਾ ਕਾਨੂੰਨ ਵੀ ਜਿਹੜਾ ਸੀ, ਜਿਹਦੀ ਬਹੁਤ ਅੱਛੇ ਜਾ ਕੇ ਉਹਦੀ ਹੋਈ ਸੀ, ਆਲੋਚਨਾ ਹੋਈ ਸੀ।
ਨਹੀਂ, ਇਹ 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 ਹਿੱਟ ਰਨ ਚ ਨਹੀਂ ਆਇਆ, ਇਹ ਮੌਕੇ ਤੇ ਹੀ ਹੈ ਗੱਡੀ, ਗੱਡੀ ਮੌਕੇ ਤੇ ਹੀ ਹੈ।
ਹਾਂਜੀ, ਪਰ ਭੱਜਣ ਦੀ ਕੋਸ਼ਿਸ਼ ਤਾਂ ਕੀਤੀ ਨਾ ਉਹਨੇ।
ਨਹੀਂ, ਮੈਂ ਉਦੋਂ ਮੈਂ ਤਾਂ ਮੌਕੇ ਤੇ ਹੈ ਨਹੀਂ ਸੀਗੀ, ਗੱਡੀ ਤਾਂ ਖੜੀ ਆ।
ਤੇ ਮੌਕੇ ਤੇ ਤੁਹਾਨੂੰ ਹੁਣ ਡਰਾਈਵਰ ਜਾਂ ਕੋਈ ਹੈਗਾ ਮੌਕੇ
ਜੇ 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 ਮ- ਗੱਡੀ ਮੌਕੇ ਤੋਂ ਭਜਾਉਂਦਾ ਤਾਂ ਗੱਡੀ ਕਾਫੀ ਦੂਰ ਜਾਣੀ ਸੀ, ਬਿਲਕੁਲ ਮੌਕੇ ਤੇ ਗੱਡੀ ਹੈ।
ਤੇ? ਡਰਾਈਵਰ ਤੁਹਾਨੂੰ ਇੱਥੇ ਕੋਈ ਮਿਲਿਆ ਤੁਹਾਨੂੰ ਮੌਕੇ ਤੇ?
ਡਰਾਈਵਰ ਨੂੰ ਕਾਬੂ ਕੀਤਾ ਹੋਇਆ ਵਾ ਤੇ ਹੈਗਾ ਆਪਣੇ ਕੋਲ ਹੀ ਹੈ।
ਕਿੱਥੇ ਹੈ ਡਰਾਈਵਰ? ਅੱਛਾ ਜੀ, ਤੇ ਇਹ ਜਿਹੜੇ ਇਹਦੇ ਕਾਗਜ਼ ਵਗੈਰਾ ਤੁਸੀਂ ਮੌਕੇ ਤੇ ਕੋਈ ਦੇਖਿਆ ਤੇ?
ਨਹੀਂ, ਕਾਗਜ਼ ਦਾ ਕੋਈ ਨਹੀਂ ਮਿਲਿਆ, ਕਾਗਜ਼ ਡਰਾਈਵਰ ਕੋਲ ਪਤਾ ਕਰਕੇ ਫਿਰ ਉਹ ਤਫਤੀਸ਼ ਦੇ ਦੌਰਾਨ ਹੀ।
ਸਰ, ਇੱਕ ਚੀਜ਼ ਹੈ ਜਿਹੜਾ ਵੱਡਾ ਸਵਾਲ ਹੈ, ਇੱਕ ਤਾਂ ਨੋ ਐਂਟਰੀ ਦੇ ਵਿੱਚ ਜਿਹੜਾ ਟਰੱਕ ਹੈ, ਨੋ ਐਂਟਰੀ ਜਿਹੜੀ ਇਸ ਵੇਲੇ, ਕਿਉਂਕਿ ਅੱਠ ਜਿਹੜਾ ਟਾਈਮ ਉਸ ਤੋਂ ਬਾਅਦ ਜਾ ਕੇ ਟਰੱਕ। ਦੂਸਰਾ ਵੱਡਾ ਸਵਾਲ ਹੈ, ਹਿਮਾਚਲ ਦਾ ਨੰਬਰ ਹੈ, ਇਹਦੇ ਕਾਗਜ਼ ਹੈ ਜਾਂ ਨਹੀਂ ਹੈ?
ਅਜੇ ਤੱਕ ਤਫਤੀਸ਼ ਚੱਲੂਗੀ, ਤਫਤੀਸ਼ ਦੌਰਾਨ ਪਤਾ ਲੱਗੂਗਾ ਇਹਦੇ ਕਾਗਜ਼ ਹੈ ਵੀ ਆ ਕਿ ਨਹੀਂ ਹੈਗੇ ਆ, ਉਹ ਤਫਤੀਸ਼ ਦੌਰਾਨ ਪਤਾ ਲੱਗੇਗਾ।
ਸਰ।
ਇੱਕ ਛੋਟੀ ਟਿੱਪਰ ਆ ਭਾਰ ਵਾਲੀ, ਤੇ ਨਾ ਐਕਸੀਡੈਂਟ ਹੋ ਗਿਆ ਹੈਗਾ।
ਅੱਛਾ ਜੀ।
ਹਾਂਜੀ, ਤੇ ਲੜਕੇ ਨੂੰ ਲੈ ਕੇ ਹਸਪਤਾਲ ਗਏ ਆ।
ਅੱਛਾ,
ਹਾਂ, ਤੇ ਡਰਾਈਵਰ ਮੌਕੇ ਤੇ ਅਰੈਸਟ ਕਰ ਲਿਆ, ਅਰੈਸਟ ਕਰ ਲਿਆ।
ਅਰੈਸਟ ਕਰ ਲਿਆ ਭਾਜੀ? ਇਹ ਕਿੱਥੇ ਦਾ ਰਹਿਣ ਵਾਲਾ ਭਾਜੀ? ਕੋਈ ਐਡਰੈਸ, ਨਾਮ ਪਤਾ ਕੁਛ ਇਹਦਾ, ਡਰਾਈਵਰ ਦਾ ਨਾਮ ਵਗੈਰਾ ਕੁਛ?
ਗੱਡੀ ਨੰਬਰ ਐਚ ਆਰ ਬਹੱਤਰ ਹੈ ਜੀ।
ਹਾਂਜੀ।
ਅਠਵੰਜਾ ਚਾਲੀ। ਡਰਾਈਵਰ ਦਾ ਨਾਮ ਹੈਗਾ ਸੰਜੇ ਸਿੰਘ, ਯੂਪੀ ਦਾ ਰਹਿਣ ਵਾਲਾ ਜੀ।
ਅੱਛਾ ਸਰ, ਇੱਕ ਕੇਸੀ ਦਾ ਟਿੱਪਰ ਸੀਗਾ?
ਇਹ ਆਪਣੇ ਆ ਜਿਹੜੇ ਰੋਡ ਬਣਾਉਂਦੇ ਆ ਬਜਰੀ ਰੇਤੇ।
ਰੇਤਾ ਰੂਤਾ ਦਾ। ਤੇ ਸਰ, ਕੀ ਕਾਰਵਾਈ ਕੀ ਕੀਤੀ ਜਾਊਗੀ?
ਇਹ ਜੋ ਵੀ ਯਾਨੀ ਕਿ ਮੌਕੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ, ਜਿਹੜੀ ਵੀ ਧਾਰਾ ਲੱਗੇਗੀ, ਜੋ ਬੱਚੇ ਨਾਲ ਹੋਇਆ ਉਸ ਹਿਸਾਬ ਨਾਲ ਦੇਖਿਆ ਜਾਏਗਾ।
ਮਤਲਬ ਡਰਾਈਵਰ ਅਰੈਸਟ ਕਰ ਲਿੱਤਾ ਗਿਆ?
ਡਰਾਈਵਰ ਅਰੈਸਟ ਕਰ ਲਿਆ।
ਠੀਕ ਹੈ। ਸੋ ਲਗਾਤਾਰ ਤੁਹਾਡੇ ਨਾਲ ਲਾਈਵ ਤਸਵੀਰਾਂ ਸਾਂਝੇ ਕੀਤੇ ਜਾ ਰਹੇ ਆ।
ਅਸੀਂ ਫੜ ਲਿਆ, ਇਹਦੇ ਅਸੀਂ ਨੰਬਰ ਤੋਂ ਇਹਦੀ ਮਾਲਕੀ ਟ੍ਰੇਸ ਕਰ ਲਾਂਗੇ।
ਸਰ, ਮੌਕੇ ਤੇ ਡਰਾਈਵਰ ਵੀ ਫੜਿਆ ਗਿਆ ਜੀ?
ਡਰਾਈਵਰ ਮੇਰੇ ਖਿਆਲ 'ਚ ਭੱਜ ਗਿਆ ਜੀ।
ਡਰਾਈਵਰ ਫਰਾਰ ਹੋ ਗਿਆ ਜੀ।
ਇਹ ਹਿਮਾਚਲ ਦਾ ਨੰਬਰ ਹੈਗਾ, ਇਹਦੇ ਕਾਗਜ਼ ਹੈਗੇ ਆ, ਇਹਦੇ ਕਾਗਜ਼ ਹੈਗੇ।
ਹੈ ਇੱਥੇ ਕੰਪਨੀ ਜਲੰਧਰ ਦੀ ਲੱਗਦੀ ਮੈਨੂੰ।
ਨਹੀਂ, ਕੰਪਨੀ ਜਲੰਧਰ ਨਹੀਂ, ਹਿਮਾਚਲ ਦਾ ਨੰਬਰ ਹੈ।
ਸਰ, ਇੱਕ ਸਵਾਲ ਹੋਰ ਹੈ, ਨੋ ਐਂਟਰੀ 'ਚ ਵਾਹਨ ਆ ਸਕਦਾ ਹੈ? ਇਦਾਂ ਦੇ ਹੈਵੀ ਲੋਡਡ ਵਾਹਨ ਆ ਸਕਦੇ ਨੇ ਇਸ ਜਗ੍ਹਾ ਤੇ?
ਨੋ ਨੋ ਐਂਟਰੀ ਜਿਹੜੀ ਆ, ਨੌ ਵਜੇ ਤੋਂ ਬਾਅਦ ਨੋ ਐਂਟਰੀ ਹੈ ਜੀ।
ਬਿਲਕੁਲ, ਤੇ ਨੌ ਵਜੇ ਤੋਂ ਨੌ ਵਜੇ ਤੋਂ ਬਾਅਦ ਜਿਹੜਾ ਹੈ ਘਟਨਾ ਹੋਈ ਹੈ, ਲੋਕਾਂ ਦਾ ਕਹਿਣਾ ਹੈ, ਤਾਂ ਆ ਸਕਦਾ ਹੈ, ਇਹ ਸਵਾਲ ਹੈ, ਇਦਾਂ ਦੇ ਵੱਡੇ ਵਾਹਨ?
ਨੋ ਐਂਟਰੀ 'ਚ ਨਹੀਂ ਆ ਸਕਦਾ। ਇਹ ਤੇ ਹੁਣ ਟ੍ਰੈਫਿਕ ਕਰਮਚਾਰੀ ਜਿਹੜੇ ਥਾਂ ਥਾਂ ਲਾਏ ਆ, ਉਹਨਾਂ ਨੂੰ ਵੀ ਚਾਹੀਦਾ ਵੀ ਇਹਨਾਂ
ਚੌਂਕ ਤੇ ਨਾਕਾ ਲੱਗਦਾ ਹੈ ਤਾਂ ਉੱਥੇ ਰੋਕਿਆ ਨਹੀਂ ਹੋਏਗਾ, ਕੀ ਲੱਗਦਾ ਹੈ?
ਪਤਾ ਕੋਈ ਨਹੀਂ, ਕੋਈ ਸਾਈਡ ਤੋਂ ਨਿਕਲਿਆ ਹੋਊਗਾ।
ਇਸ ਗੱਡੀ ਦੇ ਕਾਗਜ਼ ਹੈਗੇ ਆ?
ਇਹ ਗੱਡੀ ਦੇ ਹੁਣ ਚੈੱਕ ਕਰਦੇ ਆ ਜੀ ਗੱਡੀ।
ਚੈੱਕ ਕੀਤਾ ਤੁਸੀਂ?
ਨਹੀਂ, ਮੈਂ ਤਾਂ ਜੀ ਮੌਕੇ ਤੇ ਪਹੁੰਚਿਆ
ਜੀ ਸਰ।